punjab ਸਰਕਾਰ ਦੇ ਵੱਲੋਂ punjab ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਕੇ ਸਮੇਂ ਦੇ ਹਾਣੀ ਬਣਾਇਆ ਜਾ ਰਿਹਾ ਹੈ ਅਤੇ ਸੂਬਾ ਸਰਕਾਰ ਦੇ ਸਾਰਥਕ ਯਤਨਾਂ ਦੇ ਸਦਕਾ ਵਿਦਿਆਰਥੀ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਨੂੰ ਵੀ ਜ਼ਿਆਦਾ ਤਰਜੀਹ ਦੇਣ ਲੱਗ ਪਏ ਹਨ, ਜਿਸ ਤੋਂ ਸਾਬਿਤ ਹੁੰਦਾ ਹੈ ਕਿ punjab ਸਰਕਾਰ ਦਾ ਸਿੱਖਿਆ ਕ੍ਰਾਂਤੀ ਮਾਡਲ ਲੋਕਾਂ ਨੂੰ ਕਾਫੀ ਪਸੰਦ ਆ ਰਿਹਾ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਹਲਕੇ ਦੇ ਸਕੂਲਾਂ ਦੇ ਵਿੱਚ ਤਕਰੀਬਨ 68 ਲੱਖ ਦੀ ਲਾਗਤ ਨਾਲ ਕਰਵਾਏ ਗਏ ਕਾਰਜਾਂ ਦਾ ਉਦਘਾਟਨ ਮੌਕੇ ਤੇ ਕੀਤਾ। ਵਿਧਾਇਕ ਨੇ ਕਿਹਾ ਕਿ punjab ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਸਰਕਾਰੀ ਸਿੱਖਿਆ ਨੂੰ ਸਰਬੋਤਮ ਬਣਾਉਣ ਦੇ ਹਰ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਵਿਦਿਆਰਥੀਆਂ ਦਾ ਮਨੋਬਲ ਉੱਚਾ ਹੋ ਰਿਹਾ ਹੈ ਅਤੇ ਮਾਪਿਆਂ ਨੂੰ ਵੀ ਤਸੱਲੀ ਹੈ ਕਿ ਉਹਨਾਂ ਦੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਸੁਨਹਿਰੀ ਬਣਾਉਣ ਦੇ ਲਈ ਸਰਕਾਰੀ ਸਕੂਲਾਂ ਉੱਤੇ ਭਰੋਸਾ ਰੱਖਿਆ ਗਿਆ ਹੈ। ਉਹਨਾਂ ਨੇ ਕਿਹਾ ਕਿ punjab ਸਰਕਾਰ ਵੀ ਅਧਿਆਪਕਾਂ ਨੂੰ ਆਧੁਨਿਕ ਪੜ੍ਹਾਈ ਤਕਨੀਕਾਂ ਬਾਰੇ ਸਿਖਲਾਈ ਦਿਵਾਉਣ ਦੇ ਲਈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭੇਜ ਰਹੀ ਹੈ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਅੱਜ ਰਾਣਵਾਂ ਪਿੰਡ, ਕਮਲੀ ਪਿੰਡ ਤੇ ਆਪਣਾ ਜਟਾਣਾ ਕਰਿਆ, ਕੀ ਕਹਿਣਾ?
ਰਾਣਵਾਂ ਇੱਕ ਕਮਲੀ ਖਮਾਣੋ ਆ, ਕਮਲੀ ਪਿੰਡ।
ਕਮਲੀ ਖਮਾਣੋ।
ਹਾਂ, ਕਮਲੀ ਖਮਾਣੋ ਤੇ ਜਟਾਣੇ ਵਿੱਚ ਆਏ ਆ ਤੇ ਤੁਸੀਂ ਦੇਖਿਆ ਹੋਊਗਾ ਕਿ ਅੱਜ ਲੱਖਾਂ ਰੁਪਏ ਦੇ ਕੰਮ ਜਿਹੜੇ ਹੋ ਚੁੱਕੇ ਨੇ, ਉਹਦਾ ਉਦਘਾਟਨ ਕੀਤੇ ਨੇ। punjab ਸਿੱਖਿਆ ਕ੍ਰਾਂਤੀ ਨਾਂ ਦੀ ਲਹਿਰ ਜਿਹੜੀ ਆ ਉਹ ਮੁੱਖ ਮੰਤਰੀ ਸਾਹਿਬ ਵੱਲੋਂ ਚਲਾਈ ਗਈ ਆ ਤੇ ਇੱਕ ਸੋਚ ਨੂੰ ਲੈ ਕੇ ਚੱਲੇ ਆ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਸਕੂਲਾਂ ਦੇ ਲਈ ਕੰਮ ਕੀਤਾ ਜਾਵੇ, ਸਕੂਲਾਂ ਦਾ ਜਿਹੜੀ ਦਿਸ਼ਾ ਤੇ ਦਸ਼ਾ ਸੁਧਾਰੀ ਜਾਵੇ ਤੇ ਟੀਚਰਾਂ ਦੇ ਨਾਲ, ਮਾਂ-ਬਾਪ ਦੇ ਨਾਲ, ਪਿੰਡ ਦੇ ਸਥਾਨਕ ਲੋਕਾਂ ਦੇ ਨਾਲ, ਬੱਚਿਆਂ ਦੇ ਨਾਲ ਰਾਬਤਾ ਕਰਕੇ ਜਿਹੜੀਆਂ ਕੋਈ ਹੋਰ ਜ਼ਰੂਰਤਾਂ ਵੀ ਨੇ ਉਹ ਵੀ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਅਸੀਂ ਇੱਕ ਚੰਗੀ ਤੇ ਮਿਆਰੀ ਸਿੱਖਿਆ ਦੇਣ ਦੀ ਗੱਲ ਕਰ ਰਹੇ ਹਾਂ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੀ ਅਸੀਂ ਸਰਕਾਰ ਬਣਾਈ, ਅਸੀਂ ਸਿੱਖਿਆ ਤੇ ਸਿਹਤ ਨੂੰ ਮੁੱਖ ਮੁੱਦਾ ਰੱਖਿਆ। ਸੋ ਅਸੀਂ ਸਿਹਤ ਤੇ ਵੀ ਕੰਮ ਕਰ ਰਹੇ ਹਾਂ, ਸਿੱਖਿਆ ਤੇ ਬਹੁਤ ਵਧੀਆ ਕੰਮ ਹੋ ਰਿਹਾ ਤੇ ਲੋਕ ਵੀ ਖੁਸ਼ ਨੇ। ਧੰਨਵਾਦ ਕਰਦੇ ਨੇ ਮੁੱਖ ਮੰਤਰੀ ਸਾਹਿਬ ਦਾ, ਧੰਨਵਾਦ ਕਰਦੇ ਨੇ ਜਦੋਂ ਅਸੀਂ ਜਾਂਦੇ ਹਾਂ। ਤੇ ਸਭ ਤੋਂ ਵੱਡੀ ਗੱਲ ਆ ਅਸੀਂ ਆਪਣਾਪਨ ਜਿਹੜਾ ਮਹਿਸੂਸ ਹੁੰਦਾ ਮਾਂ-ਬਾਪ ਨੂੰ ਜਦੋਂ ਬੱਚਿਆਂ ਦੇ ਪੇਰੈਂਟਸ ਆਉਂਦੇ ਨੇ, ਦੇਖਦੇ ਨੇ ਸਕੂਲ ਅੱਛਾ ਬਣਿਆ ਹੋਇਆ, MLA ਆਪ ਆਇਆ। ਨਹੀਂ ਕਦੇ MLA ਸਕੂਲਾਂ 'ਚ ਇੱਦਾਂ ਜਾਇਆ ਨਹੀਂ ਸੀ ਕਰਦੇ, ਬਹੁਤ ਰੇਅਰ ਕਿਤੇ ਰੇਅਰ ਚਾਂਸ ਹੋ ਗਏ ਚਲੇ ਗਏ, ਨਹੀਂ ਤਾਂ ਅਸੀਂ ਹਰ ਰੋਜ਼ ਜਾਂਦੇ ਹਾਂ, ਸਕੂਲਾਂ ਦੇ ਵਿੱਚ ਜਾਂਦੇ ਹਾਂ ਤੇ ਇੱਕ ਜਿਹੜੇ ਆਮ ਪਰਿਵਾਰ ਆ, ਇੱਕ ਆਮ ਵਰਗ ਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਗਰੀਬੀ ਲਾਈਨ ਤੇ ਹੇਠਾਂ ਜਾਂ ਉਹ ਵੀ ਬੱਚੇ ਵਿਚਾਰੇ ਪੜ੍ਹਦੇ ਨੇ ਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਇੱਕ ਮਾਣ ਮਹਿਸੂਸ ਹੁੰਦਾ ਕਿ ਸਾਡੇ ਬੱਚਿਆਂ ਦੇ ਪੜ੍ਹਾਈ ਵੱਲ ਸਰਕਾਰ ਜਿਹੜੀ ਆ ਉਹ ਧਿਆਨ ਦੇ ਰਹੀ ਹੈ। ਸੋ ਇਸ ਕਰਕੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਇਹ, ਮਾਨ ਸਾਹਿਬ ਦਾ, ਜਿਨ੍ਹਾਂ ਨੇ ਇਹ punjab ਸਿੱਖਿਆ ਕ੍ਰਾਂਤੀ ਚਲਾਈ ਹੈ, ਹਰਜੋਤ ਬੈਂਸ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਜਿਹਨੇ ਸੋਚ ਲੈ ਕੇ ਅਸੀਂ ਚੱਲੇ ਹੋਏ ਹਾਂ, ਸਾਡੇ ਦਿੱਲੀ ਦੇ ਡਿਪਟੀ CM Manish Sisodia ਜੀ, ਸਾਰੇ ਅਸੀਂ ਦੇਖੋ ਚੰਗੇ ਆਈਡੀਆਜ਼ ਲੈ ਕੇ ਚੱਲੇ ਹਾਂ। ਉਹਨਾਂ ਦੇ ਜੋ ਆਈਡੀਆਜ਼ ਦਿੱਲੀ ਦੇ ਵਿੱਚ ਕਾਮਯਾਬ ਹੋਏ ਨੇ, ਸਿੱਖਿਆ ਦੀ ਗੱਲ ਤਾਂ ਦੇਖੋ ਅੱਜ ਹੋਣ ਲੱਗ ਪਈ। ਵਿਰੋਧੀ ਜਿਹੜੇ ਨੇ ਉਹ ਇਸ ਗੱਲ ਦੇ ਲਈ ਸੋਚਦੇ ਨੇ ਕਿ ਇਹ ਅਸੀਂ ਕੰਮ ਉਹਨਾਂ ਦੇ ਕਦੇ ਕੀਤਾ ਹੀ ਨਹੀਂ, ਤਾਂ ਲੜਾਈਆਂ ਝਗੜੇ ਪਾਰਟੀ ਬਾਜ਼ੀਆਂ, ਸੋ ਉਹਨਾਂ ਤੋਂ ਉੱਪਰ ਉੱਠ ਕੇ ਅਸੀਂ ਕੰਮ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਬੱਚਿਆਂ ਦੇ ਭਵਿੱਖ ਦੇ ਲਈ ਕੰਮ ਕੀਤਾ, ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਮਾਨ ਸਰਕਾਰ ਦੇ ਹੱਥਾਂ ਵਿੱਚ ਸੁਰੱਖਿਅਤ।
ਸਰ, ਇੱਕ ਜੋ ਆਪਣਾ ਨਸ਼ਿਆਂ ਦਾ ਯੁੱਧ ਨਸ਼ੇ ਵਿਰੁੱਧ ਆ, ਉਹਦੇ ਬਾਰੇ।
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਦੇ ਲਈ ਅਸੀਂ ਇਹਨੂੰ ਲੋਕ ਲਹਿਰ ਬਣਾਇਆ ਜਾ ਰਿਹਾ, ਬਣ ਵੀ ਗਿਆ ਤੇ ਲੋਕ ਜਿਹੜੇ ਨੇ ਬਿਲਕੁਲ ਖੁਸ਼ ਨੇ, ਸਾਡੇ ਬਜ਼ੁਰਗ ਖੁਸ਼ ਨੇ, ਮਾਤਾਵਾਂ, ਭੈਣਾਂ, ਬੱਚੇ ਸਾਰੇ ਖੁਸ਼ ਨੇ, ਕਿਉਂਕਿ ਜਿਹੜੇ ਨਸ਼ੇੜੀ ਵੇਚਦੇ ਨੇ ਉਹ ਬਹੁਤ ਭੈੜਾ ਲੱਗਦਾ। ਸੋ ਉਹਨਾਂ ਦੇ ਵਿਰੁੱਧ ਯੁੱਧ ਹੈਗਾ। ਜਿਹੜੇ ਵਿਚਾਰੇ ਇਸ ਪਾਸੇ ਲੱਗ ਗਏ ਤੇ ਉਹ ਬਚਣਾ ਚਾਹੁੰਦੇ ਨੇ, ਉਹਨਾਂ ਦਾ ਇਲਾਜ ਵੀ ਕਰਾਵਾਂਗੇ, ਹਰ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਸਹੂਲਤ ਵੀ ਦੇਵਾਂਗੇ। ਪਰ ਜਿਹੜੇ ਵੇਚਦੇ ਨੇ ਉਹਨਾਂ ਦੇ ਉੱਤੇ ਬਿਲਕੁਲ ਸਖਤ ਸ਼ਿਕੰਜਾ ਜਿਹੜਾ ਕੱਸਿਆ ਜਾ ਰਿਹਾ ਤੇ ਉਹਨਾਂ ਦੇ ਤੁਸੀਂ ਦੇਖ ਹੀ ਰਹੇ ਹੋ ਮੀਡੀਆ 'ਚ ਇੱਕ ਡਰ ਦਾ ਜਿਹੜਾ ਖੌਫ ਉਹਨਾਂ ਦੇ ਮਨਾਂ ਦੇ ਵਿੱਚ ਪੈ ਚੁੱਕਿਆ ਕਿ ਡਰ ਪੈ ਗਿਆ। ਸਰਕਾਰ ਜਿਹੜੀ ਆ ਉਹਨਾਂ ਨੂੰ ਕੋਈ ਪੁਸ਼ਤ ਪਨਾਹੀ ਨਹੀਂ ਕਰਦੀ। ਪਹਿਲਾਂ ਸਮਿਆਂ ਦੌਰਾਨ MLA ਜਾਂ ਸਰਕਾਰ ਜਾਂ ਕੋਈ ਹੋਰ ਅਫਸਰ ਉਹਨਾਂ ਦੀ ਪੁਸ਼ਤ ਪਨਾਹੀ ਕਰਦਾ, ਪਰ ਹੁਣ ਤੁਸੀਂ ਦੇਖਿਆ ਹੋਊਗਾ ਵੀ ਹੁਣ ਇੱਦਾਂ ਦਾ ਕੋਈ ਕੰਮ ਨਹੀਂ, ਬਖਸ਼ਿਆ ਨਹੀਂ ਜਾਂਦਾ ਜਿਹੜਾ ਮਰਜ਼ੀ ਹੋਵੇ। ਸੋ ਅਸੀਂ
ਐਮਐਲਏ ਸਾਹਿਬ, ਸਿੱਖਿਆ ਕ੍ਰਾਂਤੀ ਹੈ ਜਿਹੜੀ, ਉਹਦਾ ਕਿੰਨਾ ਕੁ ਲਾਭ ਜ਼ਮੀਨੀ ਪੱਧਰ ਤੇ ਹੋ ਰਿਹਾ ਸਕੂਲਾਂ 'ਚ?
ਪੰਜਾਬ ਸਿੱਖਿਆ ਕ੍ਰਾਂਤੀ ਆਪਣੇ ਆਪ ਦੇ ਵਿੱਚ ਲਾਭ ਹੈ ਜੀ ਇੱਕ ਤਰ੍ਹਾਂ ਦਾ ਹੈ।
ਜੀ
ਕਾਰਨ ਕੀ ਹੈ, ਪਹਿਲਾਂ ਕਦੇ ਸੋਚੇ ਨਹੀਂ ਲੋਕਾਂ ਨੇ ਕਿ ਸਿੱਖਿਆ ਦੀ ਕ੍ਰਾਂਤੀ ਦੀ ਲੋੜ ਆ ਪੰਜਾਬ ਦੇ ਵਿੱਚ।
ਹੂੰ ਜੀ
ਇਹ ਤੁਸੀਂ ਦੇਖੋ, ਅਸੀਂ ਜ਼ਮੀਨੀ ਪੱਧਰ ਦੀ ਗੱਲ ਕਰਦੇ ਹਾਂ, ਹੁਣ ਇੱਥੇ ਆਏ ਹਾਂ, ਕੁਛ ਕਹੀਏ ਕੁਛ ਸੁਣੀਏ, ਹੈ ਨਾ, ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਜੇ ਕੁਛ ਕਹਿੰਦੇ ਹਾਂ, ਕੁਛ ਸੁਣਦੇ ਹਾਂ, ਕੁਛ ਇਹਨਾਂ ਦੀ ਪ੍ਰੋਬਲਮ, ਹੋਰ ਵੀ ਪਿੰਡ ਦੀਆਂ ਗੱਲਾਂ ਹੋ ਜਾਂਦੀਆਂ ਨੇ। ਸੋ ਬੱਚਿਆਂ ਦੇ ਨਾਲ ਗੱਲਬਾਤ ਹੋ ਜਾਂਦੀ ਹੈ। ਇੱਕ ਜਿਹੜੇ ਆਮ ਸਧਾਰਨ ਲੋਕ ਇੱਥੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਉਹ ਕਦੇ ਮੁਲਾਕਾਤ ਵੀ ਨਹੀਂ ਸੀ ਕਰ ਪਾਉਂਦੇ, ਉਹਨਾਂ ਨਾਲ ਗੱਲਾਂ ਹੋ ਜਾਂਦੀਆਂ ਨੇ। ਸੋ ਇੱਕ ਤਰ੍ਹਾਂ ਨਾਲ ਬੱਚੇ ਦੇ ਪੇਰੈਂਟਸ ਵਧੀਆ ਫੀਲ ਕਰਦੇ ਨੇ ਕਿ MLA ਮਿਲਣ ਆਇਆ ਅਤੇ ਉਹਦੀ ਟੀਮ ਸਾਰੇ ਆਏ ਨੇ ਅਤੇ DO ਸਾਹਿਬ, ਸਾਡੇ ਡਿਪਟੀ DO ਸਾਹਿਬ, ਸਾਡੇ ਟੀਚਰ ਸਾਹਿਬਾਨ, ਸਾਰੇ BPO office ਸਾਹਿਬਾਨ, ਸਾਰੇ ਸਾਡੇ ਪ੍ਰਧਾਨ ਜੀ ਨੇ, ਸਾਰੇ ਇੱਥੇ ਜਦੋਂ ਆਪਾਂ ਆਉਂਦੇ ਹਾਂ ਤਾਂ ਲੋਕਾਂ ਨੂੰ, ਸਾਡੇ ਬਲਾਕ ਪ੍ਰਧਾਨ, ਕੋਆਰਡੀਨੇਟਰ ਸਾਹਿਬ, ਅਤੇ ਲੋਕਾਂ ਨੂੰ ਇਸ ਗੱਲ ਦਾ ਖੁਸ਼ੀ ਹੁੰਦੀ ਹੈ ਕਿ ਯਾਰ ਜ਼ਮੀਨੀ ਪੱਧਰ 'ਤੇ ਆ ਕੇ ਜਿਹੜਾ ਉਹ ਕੰਮ ਸ਼ੁਰੂ ਹੋਇਆ। ਅਸੀਂ ਚਾਹੁੰਦੇ ਹਾਂ ਕਿ ਇਹਨੂੰ ਹੋਰ ਬੁਲੰਦੀਆਂ 'ਤੇ ਲੈ ਕੇ ਜਾਇਆ ਜਾਵੇ। ਤੁਸੀਂ ਇੱਕ ਗੱਲ ਹੋਰ ਦੇਖੀ ਹੋਊਗੀ ਕਿ PTM ਜਿਹੜੀ ਆ ਉਹ 'ਚ ਸਰਕਾਰੀ ਸਕੂਲਾਂ 'ਚ ਬਹੁਤ ਵਧੀਆ ਪੱਧਰ 'ਤੇ ਸ਼ੁਰੂ ਹੋਈ ਹੈ ਅਤੇ ਅੱਜ ਕੱਲ੍ਹ ਜਿਹੜਾ ਰਾਬਤਾ ਪੇਰੈਂਟਸ ਦਾ ਅਤੇ ਟੀਚਰਸ ਦਾ ਬਹੁਤ ਅੱਛੀ ਤਰ੍ਹਾਂ ਨਾਲ ਬਣਿਆ।
ਜੀ।
ਸੋ ਇਹਦੇ ਲਈ ਲੋਕ ਧੰਨਵਾਦ।
ਉਹਦੇ ਵਿੱਚ ਵੀ ਜਿਹੜੀ ਦੱਸ ਰਹੇ ਹੋ ਤੁਸੀਂ, ਪ੍ਰਬੰਧਕ ਕਮੇਟੀ ਹੁੰਦੀ ਹੈ ਮਾਪੇ ਤੇ SMC ਕਹਿੰਦੇ ਹੁੰਦੇ ਨੇ, ਉਹਦੇ 'ਚ ਵੀ ਕਈ ਅਨਪੜ੍ਹ ਹੁੰਦੇ ਨੇ ਜੀ, ਬੀਬੀਆਂ ਜਿਹੜੀਆਂ ਚੈੱਕ ਤੇ ਦਸਤਖਤ ਕਰ ਦਿੰਦੀਆਂ, ਅੰਗੂਠੇ ਲਾ ਦਿੰਦੀਆਂ, ਪਰ ਉਹਨਾਂ ਨੂੰ ਕੋਈ ਅੱਗੇ ਗਿਆਨ ਨਹੀਂ ਹੁੰਦਾ ਬਹੁਤਾ।
SMC। ਨਹੀਂ, ਉਹਦਾ ਕਾਰਨ ਦੇਖੋ ਇੱਦਾਂ ਨਹੀਂ, ਜੋ ਪਹਿਲਾਂ ਪਿੱਛੇ ਸਮਿਆਂ ਦੌਰਾਨ ਹੋ ਗਿਆ, ਦੇਖੋ ਮੈਂ ਉਹਦੇ 'ਤੇ ਨਹੀਂ ਕਰਨਾ ਚਾਹੁੰਦਾ, ਹੁੰਦਾ ਵੀ ਰਿਹਾ।
ਜੀ।
ਕਮੇਟੀ ਉਹ ਬਣਦੀ ਸੀਗੀ ਜਿਹੜੀ ਵਿੱਚ ਆ ਜਿਓ ਜੀ, ਸਾਈਨ ਕਰ ਜਿਓ। ਅਸੀਂ ਕਹਿੰਦੇ ਹਾਂ ਕਮੇਟੀ ਚੰਗੀ ਬਣਾਓ, ਇਹ ਕਮੇਟੀ ਦੇ ਥਰੂ ਸਾਰਾ ਪੈਸਾ ਲੱਗਦਾ ਹੈ, ਇਹਨਾਂ ਦੀ ਮੈਨੇਜਮੈਂਟ ਹੋਣੀ ਜ਼ਰੂਰੀ ਹੈ।
ਹੂੰ
ਸਕੂਲ ਨੂੰ ਵੀ ਸਖਤ ਹਦਾਇਤ ਵੀ ਆ ਅਤੇ ਅਸੀਂ ਕਹਿੰਦੇ ਹਾਂ ਕਿ ਇਸ ਨੂੰ ਇਹਨਾਂ ਦੀ ਮੀਟਿੰਗਸ ਜਿਹੜੀਆਂ ਨੇ ਮਹੀਨਾਵਾਰ ਉਹ ਪ੍ਰੋਪਰ ਹੋਣੀਆਂ ਚਾਹੀਦੀਆਂ ਨੇ। ਇਹਨਾਂ ਦੇ SMC ਦੇ ਜੇ ਕਮੇਟੀ ਦੇ ਮੈਂਬਰ ਨੇ, ਚੇਅਰਮੈਨ ਸਾਹਿਬ ਨੇ, ਉਹਨਾਂ ਦਾ ਮਾਣ ਸਤਿਕਾਰ ਜਿਹੜਾ ਪੂਰਾ ਹੋਣਾ ਚਾਹੀਦਾ, ਤਾਂ ਹੀ ਲੋਕਾਂ ਨੂੰ ਆਪਾਂ ਸਹੀ ਪਾਸੇ ਦਾ। ਸੋ ਪਹਿਲਾਂ ਤਾਂ ਤੁਸੀਂ ਹੁਣ ਗੱਲ ਕੀਤੀ ਆ, ਤੁਹਾਨੂੰ ਮੇਰੇ ਖਿਆਲ 'ਚ 10-15 ਸਾਲ ਹੋ ਗਏ ਨਾ ਪੱਤਰਕਾਰੀ ਲਾਈਨ ਹੋ ਗਏ ਹੋਣੇ।
ਜੀ। ਜੀ।
ਕਦੇ ਐਸਐਮਸੀ ਕਮੇਟੀ ਦੀ ਗੱਲ ਹੋਈ ਸੀ?
ਨਹੀਂ ਹੋਈ, ਨਹੀਂ।
ਐਮਐਲਏ ਕਰਦੇ ਸੀ? ਬਾ ਇਹੀ ਕ੍ਰਾਂਤੀ ਐਸਐਮਸੀ ਕਮੇਟੀਆਂ ਤੱਕ ਅਸੀਂ ਪਹੁੰਚ ਗਏ ਹਾਂ। ਸੋ ਇਹੀ ਜ਼ਮੀਨੀ ਪੱਧਰ ਤੇ ਲੈ ਕੇ ਜਾਣ ਦੀ ਕ੍ਰਾਂਤੀ। ਪਹਿਲਾਂ ਪਹਿਲਾਂ ਲੋਕ ਸਮਝਦੇ ਨਹੀਂ ਸੀ ਇਹਨਾਂ ਗੱਲਾਂ ਨੂੰ, ਲੀਡਰ ਕਹਿੰਦੇ ਯਾਰ ਛੱਡ ਪਰੇ ਇਹ ਸੀ ਨਾ, ਅਸੀਂ ਕਹਿੰਦੇ ਨਹੀਂ ਕੋਈ ਗੱਲ ਨਹੀਂ, ਜੋ ਗੁਰੂ ਮਹਾਰਾਜ ਨੇ ਸਾਡੇ ਕਰਮਾਂ 'ਚ ਲਿਖਿਆ ਦੇਖੋ ਹੋਣਾ ਹੀ ਹੁੰਦਾ। ਆਪਾਂ ਪਹਿਲਾਂ ਕੱਲ੍ਹ ਨੂੰ ਕੀ ਹੋਊਗਾ ਉਹ ਚੀਜ਼ਾਂ ਆਪਾਂ ਦੇਖ ਕੇ ਅੱਜ ਦਾ ਕੰਮ ਨਾ ਕਰੀਏ, ਉਹ ਚੀਜ਼ਾਂ ਨਹੀਂ, ਘਬਰਾਉਣ ਦੀ ਲੋੜ ਨਹੀਂ ਹੁੰਦੀ। ਜਦੋਂ ਚੰਗਾ ਕਰੋਗੇ, ਪਰਮਾਤਮਾ ਕਹਿੰਦੇ ਚੰਗਾ ਬੀਜੋਗੇ ਤਾਂ ਚੰਗਾ ਫਲ ਮਿਲੂਗਾ, ਚੰਗਾ ਹੀ ਵੱਢਾਂਗੇ। ਸੋ ਇੱਦਾਂ ਦੀ ਗੱਲ ਹੀ 100 ਦਿੱਕਤਾਂ ਪਰੇਸ਼ਾਨੀਆਂ ਜਿਹਨੂੰ ਸਾਨੂੰ ਲੰਘਣਾ ਵੀ ਪਿਆ। ਕਾਰਨ ਕੀ ਹੈ, ਇਹ ਚੀਜ਼ਾਂ ਜਦੋਂ ਇੱਕ ਬਣਾ ਕੇ ਚੱਲਣਾ ਪੈਂਦਾ, ਉਹਦਾ ਰੋਡ ਮੈਪ, ਉਹਦਾ ਪਲਾਨ ਤਿਆਰ ਕਰਨ ਨੂੰ ਸਮਾਂ ਲੱਗ ਜਾਂਦਾ। ਸੋ ਹੁਣ ਤੁਸੀਂ ਦੇਖਿਆ ਹੋਵੇਗਾ ਪੰਜਾਬ ਦੇ ਵਿੱਚ ਕੰਮ ਜਿਹੜਾ ਉਹ ਰਾਕਟ ਦੀ ਸਪੀਡ ਦੇ ਨਾਲ ਚੱਲ ਰਿਹਾ। ਇਹ ਤੁਸੀਂ ਦੇਖ ਰਹੇ ਹੋ ਬਦਲਦਾ ਪੰਜਾਬ ਫਿਰ ਰੰਗਲਾ ਪੰਜਾਬ ਵੱਲ ਨੂੰ ਵਧਦੇ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਤੁਸੀਂ ਜੋ ਕਹਿ ਦਾਂਗੇ ਆਪਾਂ ਉਹ ਕਹਿ ਦਾਂਗੇ, ਹੁਕਮ ਕਰੋ। ਨੌਜਵਾਨ ਤਾਂ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੇ, ਉਹਨਾਂ ਨੂੰ ਇਹੀ ਅਪੀਲ ਆ ਕਿ ਆਪਾਂ ਚੰਗੇ ਇਨਸਾਨ ਬਣੀਏ, ਸਭ ਤੋਂ ਪਹਿਲਾਂ ਚੰਗਾ ਸੋਚੀਏ, ਇੱਜ਼ਤ ਕਰੀਏ, ਮਾਂ-ਬਾਪ ਦੀ ਇੱਜ਼ਤ ਕਰੀਏ, ਟੀਚਰਾਂ ਦੀ ਇੱਜ਼ਤ ਕਰੀਏ, ਵੱਡਿਆਂ ਦੀ ਇੱਜ਼ਤ ਕਰੀਏ, ਚੰਗੀ ਸੁਸਾਇਟੀ 'ਚ ਬੈਠੀਏ, ਮਾੜੇ ਕੰਮਾਂ ਤੋਂ ਬਚੀਏ। ਬਸ ਇਹੀ ਅਪੀਲ ਆ ਨੌਜਵਾਨ, ਬਸ ਆਪਾਂ ਸਾਂਭ ਲਾਂਗੇ ਫਿਰ, ਠੀਕ ਹੈ, ਧੰਨਵਾਦ।
ਧੰਨਵਾਦ।